ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਦੀ ਸ਼ੁਰੂਆਤ ਹੋਈ ਗੁਰਬਾਣੀ ਦੇ ਨਾਲ ਤੇ ਉਸ ਤੋਂ ਬਾਅਦ ਚੋਂ ਆਪਾਂ ਆ ਗਏ ਆ ਬਹੁਤ ਹੀ ਸੋਹਣੇ ਪੁਲ ਦੇ ਉੱਤੇ।
난 구름 위를 날고 있어. 아래엔 간혹 도시가 보이곤 해. 그 도시에는 또 다른 내가.
ਯਾਰ, ਮੈਨੂੰ ਆਹ ਨਹੀਂ ਸਮਝ ਆਉਂਦੀ ਕਿ ਪਾਣੀ ਦਾ ਰੰਗ ਨੀਲਾ ਕਿਉਂ ਹੁੰਦਾ। ਜਦੋਂ ਆਪਾਂ ਘਰੇ ਪੀਂਦੇ ਹਾਂ, ਉਦੋਂ ਤਾਂ ਸਾਫ਼ ਹੁੰਦਾ, ਕਲੀਅਰ, ਅਤੇ ਜਦੋਂ ਨਹਿਰ ਨਦੀ 'ਚ ਦੇਖੀਦਾ, ਉਦੋਂ ਪਾਣੀ ਦਾ ਰੰਗ ਨੀਲਾ ਹੋ ਜਾਂਦਾ। ਪਰ ਆਹ ਵਿਊ ਬੜਾ ਸੋਹਣਾ ਵਾ। ਇੱਥੇ ਬੋਟਾਂ ਵੀ ਬੜੀਆਂ ਜ਼ਿਆਦੀਆਂ ਹੁੰਦੀਆਂ ਅਤੇ ਬੜੇ ਨਜ਼ਾਰੇ ਲੈਂਦੇ ਲੋਕੀ। ਬਹੁਤ ਵਧੀਆ ਵਿਊ ਆ ਇੱਥੇ।
묘한 짜릿한 그 속에 머물다 보면 어느새 제주 제주행 비행 신비한 세계로 나를 이끌고 거짓말처럼.
ਹੁਣ ਆ ਗਿਆ ਜੀ ਮੇਰੀ ਬ੍ਰੇਕ ਦਾ ਟਾਈਮ, ਜਿਹ 'ਚ ਆਪਾਂ ਦੇਖਿਆ ਇੰਡੀਆ ਪਾਕਿਸਤਾਨ ਦਾ ਮੈਚ ਅਤੇ ਬੜਾ ਮਜ਼ਾ ਆਇਆ। ਇਸ ਤੋਂ ਬਾਅਦ ਆਪਣੇ ਨਹਾ ਨੂਹ ਲਿਆ ਜੀ। ਨਹਾਉਣ ਦਾ ਟਾਈਮ, ਇੱਥੇ ਇੱਦਾਂ ਦੇ ਬਾਥਰੂਮ ਹੁੰਦੇ ਆ ਜਿਹੜੇ ਕਿ ਸਾਨੂੰ ਪੈਟਰੋਲ ਪੰਪ 'ਤੇ ਮਿਲ ਜਾਂਦੇ ਆ। ਅਤੇ ਇੱਥੇ ਆਪਾਂ ਨਹਾਤੇ ਅਤੇ ਉਸ ਤੋਂ ਬਾਅਦ 'ਚ ਆਪਾਂ ਦੁਬਾਰਾ ਫੇਰ ਤੁਰ ਪਏ। ਦੁਬਾਰਾ ਫੇਰ ਇੱਕ ਸੋਹਣਾ ਜਿਹਾ ਰੋਡ ਆਪਾਂ ਨੂੰ ਮਿਲਿਆ, ਜਿਹਦਾ ਕਿ ਵਧੀਆ, ਜਦੋਂ ਇੱਦਾਂ ਸੋਹਣਾ ਵਿਊ ਅੱਗੇ ਸੋਹਣਾ ਹੁੰਦਾ, ਫਿਰ ਟਰੱਕ ਚਲਾਉਣ ਦਾ ਬੜਾ ਮਜ਼ਾ ਆਉਂਦਾ ਕਿ ਮਨ ਨੂੰ ਖੁਸ਼ੀ ਜਿਹੀ ਮਿਲਦੀ ਆ। ਸੋ ਚਲੋ।
난 하늘을 보고 또 다른 나는 아래를 쳐다보고 있겠지. 묘한 짜릿한 그 속에 머물다 보면 어느새 제주 제주행 비행 신비한 세계로 나를 이끌고 거짓말처럼 하늘을 날면 어느새 제주.
ਪਿੱਛੇ ਮੈਂ ਹੈਗਾ ਜੀ ਕੈਲੀਫੋਰਨੀਆ 'ਚ ਅਤੇ ਇਹ ਤੋਂ ਅਗਾਂਹ ਮੈਂ ਓਰੇਗਨ ਆਉਣਾ। ਸੋ ਹੁਣ ਤੁਸੀਂ ਦੇਖਦੇ ਆ ਇਹ ਓਰੇਗਨ ਆ ਅਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਓਰੇਗਨ ਇੰਨਾ ਗ੍ਰੀਨ ਕਿੱਦਾਂ ਵਾ, ਜਦੋਂ ਕਿ ਕੈਲੀਫੋਰਨੀਆ ਇੰਨਾ ਲਾਈਕ ਕੋਈ ਜ਼ਿਆਦਾ ਫਰਕ ਨਹੀਂ ਇਹਦੇ ਵਿੱਚ।
ਤਕਰੀਬਨ 5 ਕੁ ਮੀਲਾਂ ਹੀ ਮੈਂ ਅੱਗੇ ਆਇਆ ਕੈਲੀਫੋਰਨੀਆ ਦੇ ਤੋਂ, ਅਤੇ ਓਰੇਗਨ ਸਾਰਾ ਗ੍ਰੀਨ ਹੀ ਗ੍ਰੀਨ, ਗ੍ਰੀਨ ਹੀ ਗ੍ਰੀਨ। ਮੈਨੂੰ ਨਹੀਂ ਸਮਝ ਆਉਂਦੀ ਕਿ ਕਿਉਂ ਇੰਨਾ ਫਰਕ ਆ। ਜ਼ਮੀਨ ਤਾਂ ਐਲਡਿਸ ਉੱਥੇ ਹੀ ਆ, ਉਹ ਵੀ ਉੱਥੇ, ਇੱਥੇ ਵੀ ਉਹੀ, ਪਰ ਓਰੇਗਨ ਬਹੁਤ ਜ਼ਿਆਦਾ ਗ੍ਰੀਨ ਆ ਅਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਦੇਖਣ ਨੂੰ। ਹਿੱਲ ਚੜ੍ਹ ਕੇ ਹੁਣ ਆਪਾਂ ਅੱਗੇ ਆ ਗਏ ਜੀ ਉੱਪਰ। ਹੁਣ ਥੋੜ੍ਹਾ ਜਿਹਾ ਬਾਹਰ ਘੁੰਮ ਲਓ, ਮੈਂ ਕਿਹਾ ਅੰਦਰ ਬੈਠੇ ਬੈਠੇ ਬੋਰ ਨਾ ਹੋ ਜਾਓ ਤੁਸੀਂ। ਅਤੇ ਇਹ ਤੋਂ ਬਾਅਦ ਆਪਾਂ ਫੇਰ ਤੁਰ ਪਏ। ਹੁਣ ਆਪਾਂ ਥੱਲੇ ਨੂੰ ਜਾਣਾ ਜੀ, ਜਿੱਦਾਂ ਕਿ ਥੱਲੇ ਨੂੰ ਚੜ੍ਹਦੇ ਥੱਲੇ ਨੂੰ ਜਾਂਦਾ ਫੇਰ ਸਾਨੂੰ ਬੜੀ ਦਿੱਕਤ ਆਉਂਦੀ ਆ, ਕਿਉਂਕਿ ਭਾਰਾ ਹੁੰਦਾ ਲੋਡ ਅਤੇ ਬ੍ਰੇਕ ਮਾਰਨੀ ਹੁੰਦੀ ਆ, ਅਤੇ ਫਿਰ ਤਾਂ ਬਸ ਰੱਬ ਹੀ ਆਸਰਾ ਹੁੰਦਾ, ਕਿਉਂਕਿ ਟਰੱਕ ਛੇਤੀ ਰੁਕਦਾ ਨਹੀਂ ਹੁੰਦਾ, ਕਿਉਂਕਿ ਲੋਡ ਬਹੁਤ ਭਾਰਾ ਹੁੰਦਾ, ਪਿੱਛੋਂ ਧੱਕਦਾ ਟਰੇਲਰ ਹੁੰਦਾ ਸਾਨੂੰ। ਪਰ ਫਿਰ ਵੀ ਬਾਬੇ ਦੀ ਕਿਰਪਾ, ਹਜੇ ਤੱਕ ਤਾਂ ਸਾਰਾ ਕੁਛ ਸਹੀ ਸਹੀ ਚੱਲੀ ਜਾਂਦਾ। ਲਓ ਜੀ, ਆਪਾਂ ਆਪਣੀ ਫਾਈਨਲ ਡੈਸਟੀਨੇਸ਼ਨ ਜਿੱਦਾਂ ਕਿ ਐਮਾਜ਼ੋਨ 'ਤੇ ਉੱਥੇ ਆ ਗਏ ਹਾਂ, ਅਤੇ ਇੱਥੇ ਆਪਾਂ ਵੀਡੀਓ ਨੂੰ ਐਂਡ।